ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਪੰਜਾਬ ਬੰਦ ਦੀ ਕਾਲ ਦਾ ਸੱਦਾ ਦਿੱਤਾ ਗਿਆ ਹੈ, ਜਿਸ ਦਾ ਅਸਰ ਅੰਮ੍ਰਿਤਸਰ ਵਿੱਚ ਖੂਬ ਵੇਖਣ ਨੂੰ ਮਿਲ ਰਿਹਾ ਹੈ। ਇਸ ਵਕਤ ਮੈਂ ਮੌਜੂਦ ਹਾਂ ਅੰਮ੍ਰਿਤਸਰ ਦੇ ਹਾਲ ਬਾਜ਼ਾਰ ਦੇ ਬਾਹਰ ਤੇ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਹਾਲ ਬਾਜ਼ਾਰ ਹੈ, ਉਹ ਪੂਰੀ ਤਰ੍ਹਾਂ ਇੱਥੇ ਆਵਾਜਾਈ ਜਿਹੜੀ ਠੱਪ ਨਜ਼ਰ ਆ ਰਹੀ ਹੈ। ਸਾਰੇ ਬਾਜ਼ਾਰ ਬੰਦ ਨੇ ਤੇ ਹਾਲ ਬਾਜ਼ਾਰ ਦੇ ਅੰਦਰ ਦੀਆਂ ਦੁਕਾਨਾਂ ਵੀ ਬੰਦ ਨਜ਼ਰ ਆ ਰਹੀਆਂ ਨੇ। ਦੇਖ ਸਕਦੇ ਹੋ ਕਿ ਕੋਈ ਕੋਈ ਵਾਹਨ ਹੀ ਜਿਹੜਾ ਚੱਲ ਰਿਹਾ ਹੈ ਤੇ ਇੱਥੇ ਜਿਹੜੀ ਸ਼ਹਿਰ ਦਾ ਜਿਹੜਾ ਇਹ ਸਥਾਨ ਹੈ, ਜਿੱਥੇ ਹਰ ਕੋਈ ਇੱਥੋਂ ਗੁਜ਼ਰ ਕੇ ਲੰਘਦਾ ਹੈ, ਉੱਥੇ ਅੱਜ ਇਹ ਬੰਦ ਦੀ ਕਾਲ ਤੇ ਸਾਰਾ ਕੁਝ ਜਿਹੜਾ ਬੰਦ ਨਜ਼ਰ ਆ ਰਿਹਾ ਹੈ। ਅੰਦਰ ਜਾ ਕੇ ਜਨਤਾ ਨਾਲ ਵੀ ਗੱਲਬਾਤ ਕਰਦੇ ਹਾਂ। ਹਾਲ ਬਾਜ਼ਾਰ ਦਾ ਦ੍ਰਿਸ਼ ਦੇਖ ਰਹੇ ਹੋ ਅੰਮ੍ਰਿਤਸਰ ਦੇ। ਅੰਮ੍ਰਿਤਸਰ ਦਾ ਹਾਲ ਬਾਜ਼ਾਰ ਦਿਖਾ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਹਾਲ ਬਾਜ਼ਾਰ ਦਾ ਦ੍ਰਿਸ਼, ਹਰ ਪਾਸੇ ਹਰ ਦੁਕਾਨ ਜਿਹੜੀ ਬੰਦ ਹੈ ਤੇ ਅੱਜ ਕਿਸਾਨਾਂ ਵੱਲੋਂ ਜਿਹੜੀ ਪੰਜਾਬ ਬੰਦ ਦੀ ਕਾਲ ਹੈ, ਉਸ ਦਾ ਅਸਰ ਅੰਮ੍ਰਿਤਸਰ ਦੇ ਸ਼ਹਿਰ ਹਾਲ ਬਾਜ਼ਾਰ ਵਿੱਚ ਵੀ ਖੂਬ ਦੇਖਣ ਨੂੰ ਮਿਲ ਰਿਹਾ ਹੈ। ਇੱਥੇ ਗੱਲਬਾਤ ਕਰਦੇ ਹਾਂ, ਆਮ ਜਨਤਾ ਮੌਜੂਦ ਹੈ। ਹਾਂਜੀ ਸਰ, ਕੀ ਕਹਿਣਾ ਚਾਹੋਗੇ? ਅੱਜ ਕਿਸਾਨਾਂ ਨੇ ਪੰਜਾਬ ਬੰਦ ਦੀ ਕਾਲ ਦਿੱਤੀ ਹੈ।
ਬੇਟਾ ਜੀ, ਜੋ ਵੀ ਹੈ ਉਹਨਾਂ ਦੀ ਡਿਮਾਂਡਾਂ ਜਿਹੜੀਆਂ ਤੇ ਜਾਇਜ਼ ਹੈ, ਉਹ ਤੇ ਗੌਰਮੈਂਟ ਮੰਨਦੀ ਆ। ਬਾਕੀ ਹੁਣ ਜਿਹੜੀਆਂ ਨਜਾਇਜ਼ ਹੋਣ, ਆਮ ਪਬਲਿਕ ਨੂੰ ਕਿੰਨੀ ਪਰੇਸ਼ਾਨੀ ਆ। ਆਮ ਪਬਲਿਕ ਨੂੰ ਬਹੁਤ ਪਰੇਸ਼ਾਨੀ। ਹੁਣ ਮੇਰੇ ਵਰਗਾ ਬੰਦਾ ਜਿਹੜਾ ਬਜ਼ੁਰਗ ਹੈ, ਰੋਜ਼ ਕਮਾਉਂਦਾ, ਰੋਜ਼ ਖਾਂਦਾ, ਮੈਂ ਤੇ ਬੇਕਾਰ ਹੋ ਕੇ ਬੈਠ ਗਿਆ ਨਾ। ਇਸ ਕਰਕੇ ਸਾਡੀ ਤੇ ਇਹੋ ਹੀ ਗੁਜ਼ਾਰਿਸ਼ ਹੈ ਉਹਨਾਂ ਨੂੰ ਵੀ ਕਿ ਉਹ ਵੀ ਆਪਣੀਆਂ ਡਿਮਾਂਡਾਂ ਉਨੀਆਂ ਕੁ ਕਰਨ ਜਿੰਨੀਆਂ ਤਰੀਕੇ ਦੀਆਂ, ਤੇ ਗੌਰਮੈਂਟ ਨੂੰ ਵੀ ਚਾਹੀਦਾ ਇਹਨਾਂ ਨਾਲ ਪੂਰਾ ਕੋਆਪਰੇਟ ਕਰਨ ਤੇ ਜਿਹਦੇ ਨਾਲ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਹੋਵੇ। Thank you.
Thank you sir. ਸੋ ਦੇਖ ਸਕਦੇ ਹੋ ਕਿ ਦੁਕਾਨਦਾਰ ਨੇ ਹਾਲ ਬਾਜ਼ਾਰ ਦੇ, ਜਿਹੜੇ ਰੋਜ਼ ਇੱਥੇ ਵਪਾਰੀ ਕੰਮ ਕਰਦੇ ਨੇ, ਜਿਨ੍ਹਾਂ ਦੀਆਂ ਦੁਕਾਨਾਂ ਨੇ, ਉਹਨਾਂ ਦਾ ਕਹਿਣਾ ਹੈ ਕਿ ਜਿੰਨੀ ਕੁ ਹੀ ਡਿਮਾਂਡ ਹੈ, ਓਨੀਆਂ ਹੀ ਡਿਮਾਂਡਾਂ ਰੱਖਣ, ਤਾਂ ਜੋ ਆਮ ਜਨਤਾ ਵੀ ਇਸ ਵਿੱਚ ਕਾਫੀ ਜਿਹੜੀ ਪਰੇਸ਼ਾਨ ਨਜ਼ਰ ਹੁੰਦੀ ਦਿਖਾਈ ਦਿੰਦੀ ਹੈ, ਕਿਉਂਕਿ ਇੱਕ ਦਿਨ ਵੀ ਅਗਰ ਦੁਕਾਨ ਜਿਹੜੀ ਹੈ ਉਹ ਬੰਦ ਰਹੇ ਤੇ ਬਹੁਤ ਸਾਰਾ ਘਾਟਾ ਜਿਹੜਾ ਹੈ ਦੁਕਾਨਦਾਰ ਨੂੰ ਭੁਗਤਣਾ ਪੈਂਦਾ ਹੈ। ਤੇ ਹੋਰ ਵੀ ਜਨਤਾ ਮੌਜੂਦ ਹੈ। ਹਾਂਜੀ ਸਰ, ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਹੈ, ਕੀ ਕਹਿਣਾ ਚਾਹੋਗੇ?
ਹਾਂਜੀ।
ਕਿਸਾਨਾਂ ਵੱਲੋਂ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਹੈ, ਹਾਲ ਬਾਜ਼ਾਰ ਦੇਖ ਰਹੇ ਹਾਂ, ਸਾਰੇ ਦੁਕਾਨਾਂ ਬੰਦ ਨਜ਼ਰ ਆ ਰਹੀਆਂ ਨੇ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ ਇਹਨਾਂ ਨੂੰ ਤੇ ਸਾਰੇ ਲੋਕਾਂ ਨੇ ਕਿਸਾਨਾਂ ਦਾ ਸਾਥ ਦਿੱਤਾ, ਉਹਨਾਂ ਦਾ ਸਹਿਯੋਗ ਦਿੱਤਾ। ਬਸ ਮੈਂ
ਸੋ ਹਰ ਪਾਸੇ ਦੇਖ ਸਕਦੇ ਹੋ ਕਿ ਦੁਕਾਨਦਾਰ ਜਿਹੜੇ ਨੇ ਬਾਹਰ, ਕੁਝ ਜਿਹੜੇ ਨੇ ਉਹ ਸਮਰਥਨ ਵਿੱਚ ਵੀ ਆਏ ਨੇ ਤੇ ਕੁਝ ਦਾ ਕਹਿਣਾ ਹੈ ਕਿ ਇਹ ਜਿਹੜਾ ਜਾਇਜ਼ ਮੰਗਾਂ ਹੀ ਰੱਖਣੀਆਂ ਚਾਹੀਦੀਆਂ ਨੇ, ਤਾਂ ਜੋ ਜਿਹੜੀਆਂ ਆਮ ਜਨਤਾ ਹੈ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਜਿਹੜੀ ਪਰੇਸ਼ਾਨੀ ਨਾ ਨਜ਼ਰ ਆਏ। ਹਰ ਪਾਸੇ ਹਾਲ ਬਾਜ਼ਾਰ ਦਾ ਦ੍ਰਿਸ਼ ਦਿਖਾ ਰਹੇ ਹਾਂ ਤੇ ਦੇਖ ਸਕਦੇ ਹੋ ਕਿ ਜਿੱਥੇ ਇਹ ਹਾਲ ਬਾਜ਼ਾਰ ਪੈਰ ਰੱਖਣ ਨੂੰ ਨਹੀਂ ਰੋਜ਼ ਜਗ੍ਹਾ ਹੁੰਦੀ, ਅੱਜ ਇਹ ਹਾਲ ਬਾਜ਼ਾਰ ਹਰ ਪਾਸਿਓਂ ਖਾਲੀ ਨਜ਼ਰ ਆ ਰਿਹਾ ਹੈ ਤੇ ਦੁਕਾਨਾਂ ਬੰਦ ਨਜ਼ਰ ਆ ਰਹੀਆਂ ਨੇ। ਹਾਂਜੀ ਸਰ, ਅੱਜ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਬੰਦ ਦੀ ਕਾਲ ਦਾ ਸੱਦਾ ਦਿੱਤਾ ਗਿਆ ਹੈ, ਕਿੰਨਾ ਕੁ ਸਮਰਥਨ ਕਰਦੇ ਹੋ ਤੇ ਕੀ ਕਹਿਣਾ ਚਾਹੋਗੇ ਇਸ ਬਾਰੇ?
ਸਮਰਥਨ
ਬੇਟਾ, ਕੀ ਕਰਨਾ ਹੈਗਾ, ਅੱਜ ਇਹਨਾਂ ਨੇ ਸਟ੍ਰਾਈਕ ਦਾ ਕਾਲ ਕੀਤੀ ਸੀ, ਲੋਕਾਂ ਨੇ ਇਹਨਾਂ ਨੂੰ ਸਮਰਥਨ ਦਿੱਤਾ ਹੈ, ਪਰ ਇਹਦੇ ਵਿੱਚ ਬਿਜ਼ਨਸ ਦਾ ਬਹੁਤ ਨੁਕਸਾਨ ਹੁੰਦਾ ਹੈ ਔਰ ਯਾਨੀ ਕਿ ਬਹੁਤ ਜ਼ਿਆਦਾ ਨੁਕਸਾਨ ਹੈ। ਇਹ ਸਰਕਾਰ ਦਾ ਤੇ ਇਹਨਾਂ ਦਾ ਆਪਸ ਦਾ ਹੈਗਾ ਮਸਲਾ, ਇਹਨਾਂ ਨੂੰ ਆਪਸ 'ਚ ਬੈਠ ਕੇ ਹੱਲ ਕਰਨਾ ਚਾਹੀਦਾ, ਪਬਲਿਕ ਨੂੰ ਨਹੀਂ ਪਰੇਸ਼ਾਨ ਕਰਨਾ ਚਾਹੀਦਾ। ਹੁਣੇ ਮੇਰੀ ਬੇਟੀ ਨੇ ਏਅਰਪੋਰਟੋਂ ਆਈ ਹੈ, ਉਹਨੂੰ ਇੰਨੀ ਦਿੱਕਤ ਹੋਈ ਆਉਣ ਲੱਗਿਆ, ਉਹ ਕਹਿਣ ਦੀ ਕੋਈ ਗੱਲ ਨਹੀਂ। ਇਸ ਕਰਕੇ ਪਬਲਿਕ ਬਹੁਤ ਪਰੇਸ਼ਾਨ ਹੋ ਰਹੀ ਹੈ। ਬਾਕੀ ਤੇ ਇਹਨਾਂ ਸਰਕਾਰ ਦੇ ਨਾਲ ਜੋ ਵੀ ਹੈ, ਇਹਨਾਂ ਦਾ ਡਿਸੀਜਨ ਆਪਸ 'ਚ ਹੋਣਾ ਚਾਹੀਦਾ ਹੈਗਾ।
ਸੋ ਦੇਖ ਸਕਦੇ ਹੋ ਕਿ ਆਮ ਜਨਤਾ ਜਿਹੜੀ ਹੈ ਕਾਫੀ ਪਰੇਸ਼ਾਨ ਹੁੰਦੀ ਨਜ਼ਰ ਆ ਰਹੀ ਹੈ। ਹਰ ਪਾਸੇ ਜਿਹੜਾ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਦੁਕਾਨਾਂ ਬੰਦ ਨੇ, ਬਿਜ਼ਨਸ ਜਿਹੜਾ ਉਹ ਠੱਪ ਨਜ਼ਰ ਆ ਰਿਹਾ ਹੈ। ਜਿੱਥੇ ਕਿ ਹਾਲ ਬਾਜ਼ਾਰ, ਤੁਹਾਨੂੰ ਅੰਮ੍ਰਿਤਸਰ ਦਾ ਸ਼ਹਿਰ ਜਿਹੜਾ ਮੇਨ ਹਾਲ ਬਾਜ਼ਾਰ ਹੈ, ਉੱਥੋਂ ਦਾ ਦ੍ਰਿਸ਼ ਦਿਖਾ ਰਹੇ ਹਾਂ ਤੇ ਸੜਕਾਂ ਵੀ ਖਾਲੀ ਨਜ਼ਰ ਆ ਰਹੀਆਂ ਨੇ ਤੇ ਦੁਕਾਨਾਂ ਵੀ ਹਰ ਪਾਸੇ ਬੰਦ ਨਜ਼ਰ ਆ ਰਹੀਆਂ ਨੇ। ਹਾਂਜੀ ਸਰ, ਤੁਸੀਂ ਜਾ ਰਹੇ ਹੋ, ਅੱਜ ਪੰਜਾਬ ਬੰਦ ਦੀ ਕਿਸਾਨਾਂ ਵੱਲੋਂ ਕਾਲ ਦਿੱਤੀ ਗਈ ਹੈ, ਕੀ ਕਹਿਣਾ ਚਾਹੋਗੇ?
ਇਹ ਤੇ ਪੋਲਿਟਿਕਸ ਹੈ, ਮਤਲਬ ਨੁਕਸਾਨ ਤੇ ਪਬਲਿਕ ਦਾ ਨਾ। ਹੈ ਨਾ, ਵੱਡੇ ਵੱਡੇ ਜੋ ਹੈ ਉਹ ਬੈਠੇ ਬੈਠੇ ਨੇ ਆਰਾਮ ਨਾਲ।
ਆਮ ਜਨਤਾ ਨੂੰ ਦੇਖ ਰਹੇ ਹਾਂ, ਕਾਫੀ ਆਉਣ ਜਾਣ 'ਚ ਪਰੇਸ਼ਾਨੀ ਆ ਰਹੀ ਹੈ।
ਪਰੇਸ਼ਾਨੀ ਰੇਲਵੇ ਤੇ ਇਫੈਕਟ ਆਉਂਦਾ, ਬੱਸਾਂ ਤੇ ਆਉਂਦਾ ਵਾ। ਇਹ ਤੇ ਪੋਲਿਟਿਕਸ ਹੈ ਬਸ।
ਕੀ ਕਹਿਣਾ ਚਾਹੋਗੇ, ਕਿੰਨਾ ਕੁ ਸਮਰਥਨ ਕਰਦੇ ਹੋ ਜਿਹੜਾ ਅੱਜ ਪ੍ਰਦਰਸ਼ਨ ਕੀਤਾ ਗਿਆ?
ਹਾਂ।
ਜਿਹੜਾ ਅੱਜ ਪ੍ਰੋਟੈਸਟ ਕੀਤਾ ਗਿਆ ਹੈ ਫਾਰਮਰਸ ਦਾ, ਕਿੰਨਾ ਕੁ ਉਹਨਾਂ ਦਾ ਸਮਰਥਨ ਕਰਦੇ ਹੋ?
ਇਹ ਸਮਰਥਨ ਹੁਣ ਕਿਆ ਮਜਬੂਰੀ ਹੁੰਦੀ ਹੈ ਸਮਰਥਨ ਦੀ? ਮਤਲਬ ਪਬਲਿਕ ਦਾ ਤੇ ਨੁਕਸਾਨ ਹੀ ਹੈ ਨਾ।
Thank you sir. ਸੋ ਦੇਖ ਸਕਦੇ ਹੋ ਕਿ ਜਿਹੜੀ ਜਨਤਾ ਹੈ ਉਹ ਕਾਫੀ ਪਰੇਸ਼ਾਨ ਨਜ਼ਰ ਆ ਰਹੀ ਹੈ ਕਿ ਉਹਨਾਂ ਦਾ ਕਹਿਣਾ ਹੈ ਕਿ ਸਮਰਥਨ ਤਾਂ ਠੀਕ ਹੈ, ਪਰ ਜਿਹੜੀ ਆਮ ਜਨਤਾ ਉਹਨਾਂ ਦਾ ਕੀ ਕਸੂਰ ਹੈ? ਹਰ ਪਾਸੇ ਪਬਲਿਕ ਜਿਹੜੀ ਪਰੇਸ਼ਾਨ ਹੁੰਦੀ ਹੀ ਦਿਖਾਈ ਦੇ ਰਹੀ ਹੈ। ਹਾਲ ਬਾਜ਼ਾਰ ਦਾ ਦ੍ਰਿਸ਼ ਦਿਖਾ ਰਹੇ ਹਾਂ ਤੇ ਦੇਖ ਸਕਦੇ ਹੋ ਕਿ ਕਿੰਨਾ ਖਾਲੀ, ਬੰਦ ਤੇ ਸੁੰਨਸਾਨ ਲੱਗ ਰਿਹਾ ਹੈ ਹਾਲ ਬਾਜ਼ਾਰ, ਜਿੱਥੇ ਹਰ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਨਜ਼ਰ ਆ ਰਹੀਆਂ ਨੇ। ਹੋਰ ਵੀ ਇੱਥੇ ਜਿਹੜੀ ਪਬਲਿਕ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਦੇਖ ਸਕਦੇ ਹੋ ਕਿ ਆਵਾਜਾਈ ਦੇ ਸਾਧਨ ਵੀ ਜਿਹੜੇ ਉਹ ਕਾਫੀ ਬੰਦ ਨੇ, ਜਿਸ ਕਰਕੇ ਜਿਹੜੇ ਇੱਥੇ ਲੋਕ ਘੁੰਮਣ ਫਿਰਨ ਆਉਂਦੇ ਨੇ ਜਾਂ ਗੁਰੂ ਧਾਮਾਂ ਦੇ ਦਰਸ਼ਨ ਲਈ ਆਉਂਦੇ ਨੇ, ਉਹ ਵੀ ਅੱਜ ਪੈਦਲ ਯਾਤਰਾ ਕਰਦੇ ਹੋਏ ਦਿਖਾਈ ਦੇ ਰਹੇ ਨੇ ਤੇ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ, ਇੱਥੇ ਮੌਜੂਦ ਨੇ। ਸੋ ਹਾਂਜੀ मैम, कहाँ से आए हैं आप?
हम उड़ीसा से आए हैं।
तो आज तो पंजाब बंद है, आपको पता था पहले?
हैं?
आज पंजाब बंद है, सब बंद है।
पता नहीं था, अभी पता चला अभी।
तो किसानों ने, फार्मर्स ने प्रोटेस्ट किया अपनी मांगों को लेकर, क्या कहना चाहेंगे?
इसके बारे में मुझे ज़्यादा कुछ पता नहीं।
और कितनी दिक्कतें आ रही हैं आपको आज यहाँ पे?
हाँ, बंद है, इसीलिए दिक्कत आ रही है। हम लोग घूमने आए हैं, हम लोग को ज़्यादा परेशानी है आज।
ठीक है, हाँ जी सर, welcome. हाँ जी सर, क्या कहना चाहेंगे? आज तो पंजाब बंद है और आप तो घूमने के लिए आ गए।
हमको ये बात की दुख है कि हम उड़ीसा से आए हैं।
हाँ, दूर से आए।
बहुत सोच के आए थे कि गोल्डन टेम्पल और वाघा बॉर्डर का दो हम आज कवर कर लेंगे बोल के, लेकिन वाघा बॉर्डर जा नहीं पा रहे हैं। फिर भी ये खुशी है कि हम गोल्डन टेम्पल जा रहे हैं अभी, तो ये वॉकेबल डिस्टेंस में भी हम रुके हैं, इसी का खुशी है हमको। दुख इसी का है कि वाघा बॉर्डर आज नहीं जा पा रहे हैं।
ਠੀਕ ਹੈ। ਸੋ ਦੇਖ ਸਕਦੇ ਹੋ ਕਿ ਜਿਹੜੇ ਵਿਜ਼ਿਟਰਸ ਨੇ, ਉਹਨਾਂ ਨੇ ਵੀ ਆਪਣਾ ਦੁੱਖ ਸਾਂਝਾ ਕੀਤਾ ਹੈ ਕਿ ਜਿਹੜਾ ਉਹਨਾਂ ਨੂੰ ਪੰਜਾਬ ਬੰਦ ਦੀ ਕਾਲ ਕਰਕੇ ਕਿਹੜੀਆਂ-ਕਿਹੜੀਆਂ ਜਿਹੜੀਆਂ ਪਰੇਸ਼ਾਨੀਆਂ ਨੇ, ਉਹ ਦਿਖਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਹਰ ਪਾਸੇ ਹੀ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਹੈ। ਤੇ ਗੱਲਬਾਤ ਕਰਦੇ ਹਾਂ। ਹਾਂਜੀ, हाँ जी सर, आज पंजाब बंद है और क्या कहना चाहेंगे? सभी दुकानें बंद है, कैसा लग रहा है आपको?
ਵੈਸੇ ਤਾਂ ਮਾਹੌਲ ਠੀਕ ਹੀ ਲੱਗਣ ਦਿਆ, ਕਹਿਣ ਦਾ ਮਤਲਬ ਹੈ ਕਿ ਵੈਸੇ ਵਿਹਲੇ ਖਲੋਤੇ ਆ, ਇਹ ਵੀ ਠੀਕ ਹੈ, ਉਹਨਾਂ ਦੀ ਮੰਗ ਵੀ ਜ਼ਰੂਰੀ ਹੈ ਅਸਲ ਦੀ।
ਦੁਕਾਨਦਾਰਾਂ ਨੂੰ ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਹਰ ਕਿਸਾਨ ਨੂੰ ਹੈਗੀ ਹੈ, ਕਿਹਨੂੰ ਨਹੀਂ ਹੈਗੀ ਆ? ਉਹ ਕੂੜੇ ਚੁੱਕਣ ਵਾਲੀ ਵੀ ਪਰੇਸ਼ਾਨੀ ਹੈਗੀ ਹੈ, ਹਰ ਇੱਕ ਇਨਸਾਨ ਨੂੰ ਚੁੱਲਦੇ ਫਿਰਦੇ ਪਰੇਸ਼ਾਨੀ।
ਦੁਕਾਨਦਾਰਾਂ ਦਾ ਕਹਿਣਾ ਹੈ ਕਿ ਇੱਕ ਦਿਨ ਦਾ ਵੀ ਜੇ ਦੁਕਾਨ ਬੰਦ ਰਹੇ ਤੇ ਬਹੁਤ ਸਾਰਾ ਘਾਟਾ ਪੈਂਦਾ।
ਉਹ ਫੈਸਿਲਿਟੀ ਘੱਟ ਜਾਂਦੀਆਂ, ਯਾਨੀ ਕਿ ਇਨਕਮ ਘੱਟ ਜਾਂਦੀ ਹੈ। ਘਰ ਮਤਲਬ ਕਿ ਅਗਰ ਕੋਈ ਦਿਹਾੜੀ ਵੀ ਲਾਣੀ ਹੋ ਨਾ ਕਿਸੇ ਨੂੰ, ਤਾਂ ਉਹਨਾਂ ਨੂੰ ਵੀ ਤਾਂ ਇੱਕ ਦਿਨ ਦਾ ਮਾਰਜਨ ਘੱਟ ਜਾਂਦਾ ਵਾ, ਤੇ ਇਹਨੂੰ ਦਿਹਾੜੀ ਨਾ ਮਿਲੇ ਤਾਂ ਫਿਰ ਕਿੱਦਾਂ ਹੋਏਗਾ? ਕਹਿਣ ਦਾ ਮਤਲਬ ਪਰੇਸ਼ਾਨੀ ਆ।
ਆਮ ਜਨਤਾ ਨੂੰ ਬਹੁਤ ਪਰੇਸ਼ਾਨੀ।
ਫਿਰ ਵੀ ਇਹ ਵੀ ਫੈਸਿਲਿਟੀ ਠੀਕ ਹੀ ਹੈ।
ਸੋ ਦੇਖ ਸਕਦੇ ਹੋ ਕਿ ਆਮ ਦੁਕਾਨਦਾਰ ਜਿਹੜੇ ਨੇ, ਉਹ ਇੱਥੇ ਜਿਹੜੇ ਨੇ ਮਾਯੂਸ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇੱਕ ਦਿਨ ਵੀ ਅਗਰ ਉਹਨਾਂ ਦੀ ਗ੍ਰਾਹਕੀ ਨਹੀਂ ਹੁੰਦੀ ਤਾਂ ਜਿਹੜੇ ਉਹਨਾਂ ਨੂੰ ਬਹੁਤ ਸਾਰਾ ਘਾਟਾ, ਜਾਂ ਆਮ ਮਜ਼ਦੂਰ ਜਿਹੜਾ ਦਿਹਾੜੀ ਲਾਉਂਦਾ ਹੈ, ਉਹਨਾਂ ਨੂੰ ਬਹੁਤ ਸਾਰਾ ਘਾਟਾ ਜਿਹੜਾ ਹੈ ਉਹ ਨਜ਼ਰ ਆਉਂਦਾ ਹੈ। ਇੱਥੇ ਹੋਰ ਵੀ ਲੋਕ ਮੌਜੂਦ ਨੇ, ਜਨਤਾ ਮੌਜੂਦ ਹੈ, ਗੱਲਬਾਤ ਕਰਾਂਗੇ। ਹਾਂਜੀ ਸਰ, ਕੀ ਕਹਿਣਾ ਚਾਹੋਗੇ? ਅੱਜ ਕਿਸਾਨਾਂ ਨੇ ਪ੍ਰਦਰਸ਼ਨ ਕੀਤਾ ਹੈ ਤੇ ਸਾਰਾ ਕੁਝ ਬੰਦ ਨਜ਼ਰ ਆ ਰਿਹਾ ਹੈ।
मैम, उन अपने हक के लिए किया है जो किया है। जो अगर उनको सरकार उनकी बात मान ले तो ऐसा क्यों करेंगे? सरकार को माननी चाहिए उनकी बातें।
आज जो बंद है, कितना का नुकसान आपको हो रहा है?
ए मैम, क्या, मेरी बात सुनो, आप इनकी दुकान वालों को नुकसान देख रहे हो, उनके जो फसल है, अनाज है, उनका नहीं दिख रहा आपको? उनको उन्होंने कितनी मेहनत से कर रहे हैं।
मैं ये पूछ रही हूँ, आप जो दुकानें बंद है, इनका क्या असर हो रहा है और जो किसानों ने प्रदर्शन किया, उतना कितना समर्थन करते हैं?
मैम, हम तो 100% किसानों को समर्थन करते हैं, उनके हक के लिए हम तो।
ਠੀਕ ਹੈ।
हम भी किसान ही है, हम भी किसान से ही है हम।
ਜੈ ਜਵਾਨ ਜੈ ਕਿਸਾਨ।
ਸੋ ਬਿਲਕੁਲ ਇੱਥੇ ਕਿਸਾਨਾਂ ਦੇ ਸਮਰਥਨ ਦੇ ਵਿੱਚ ਵੀ ਜਿਹੜੀ ਜਨਤਾ ਹੈ ਉਹ ਮੌਜੂਦ ਹੈ ਤੇ ਗੱਲਬਾਤ ਕਰ ਰਹੇ ਆ। ਤੇ ਦੇਖ ਸਕਦੇ ਹੋ ਹਾਲ ਬਾਜ਼ਾਰ ਦਾ ਇਹ ਦ੍ਰਿਸ਼ ਹੈ, ਜਿੱਥੇ ਕਿ ਹਰ ਕੋਈ ਕਿ ਜੇਕਰ ਦੁਕਾਨਦਾਰ ਹੈ ਤਾਂ ਉਹਨੂੰ ਪਰੇਸ਼ਾਨੀਆਂ ਤਾਂ ਕਰਨੀਆਂ ਹੀ ਪੈ ਰਹੀਆਂ ਨੇ, ਪਰ ਇਸ ਦੇ ਨਾਲ ਨਾਲ ਜਿਹੜੀ ਜਨਤਾ ਦਾ ਕਹਿਣਾ ਹੈ ਕਿ ਕਿਸਾਨਾਂ ਨੇ ਜੇਕਰ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਹੈ, ਤਾਂ ਇਹ ਉਹਨਾਂ ਦੇ ਹੱਕ ਵਿੱਚ ਵੀ ਪੂਰੀ ਤਰ੍ਹਾਂ ਹਨ। ਉਹ ਦੂਜੇ ਪਾਸੇ ਜਿਹੜੇ ਦੁਕਾਨਦਾਰ ਨੇ, ਉਹਨਾਂ ਦਾ ਕਹਿਣਾ ਹੈ ਕਿ ਜੇਕਰ ਬੰਦ ਹੁੰਦਾ ਹੈ ਤਾਂ ਪ੍ਰਦਰਸ਼ਨ ਦੇ ਵਿੱਚ ਇਹ ਸਭ ਚੀਜ਼ਾਂ ਬੰਦ ਹੁੰਦੀਆਂ ਨੇ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜਾ ਨੁਕਸਾਨ ਹੈ ਉਹ ਬਹੁਤ ਜ਼ਿਆਦਾ ਹੁੰਦਾ ਹੈ। ਕੈਮਰਾਮੈਨ ਹਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.